ਬਹੁਤ ਸਮੇਂ ਪਹਿਲਾਂ ਇੱਕ ਭੈਣ ਭਰਾ ਦੀ ਜੋੜੀ ਸੀ, ਹੈਂਸਲ ਤੇ ਗ੍ਰੇਟਲ। ਜਦੋਂ ਉਹ ਨਿੱਕੇ ਜਵਾਕ ਸੀ, ਉਹਨਾਂ ਦੀ ਮਾਂ ਮਰ ਗਈ ਸੀ। ਉਹ ਆਪਣੇ ਬਾਪੂ ਜੀ ਨਾਲ ਜੰਗਲ ਵਿੱਚ ਇੱਕ ਝੋਂਪੜੇ ਵਿੱਚ ਰਹਿੰਦੇ ਸੀ। ਉਹਨਾਂ ਦੇ ਬਾਪੂ ਜੀ ਪੈਸੇ ਕਮਾਉਣ ਵਾਸਤੇ ਲੱਕੜੀਆਂ ਕੱਟਦੇ ਸੀ ਤੇ ਜਵਾਕਾਂ ਦੀ ਦੇਖਭਾਲ ਵੀ ਕਰਦੇ ਸੀ। ਕੰਮ ਦੀ ਖੇਚਲ ਤੇ ਜਵਾਕਾਂ ਦੀ ਦੇਖਭਾਲ ਤੋਂ ਤੰਗ ਆ ਕੇ ਉਹਨਾਂ ਨੇ ਇੱਕ ਵਾਰੀ ਫੇਰ ਵਿਆਹ ਕਰਨ ਦਾ ਫੈਸਲਾ ਕੀਤਾ। ਉਹਨਾਂ ਦੀ ਨਵੀਂ ਵਹੁਟੀ ਬੜੇ ਅਮੀਰ ਘਰ ਦੀ ਸੀ। ਉਹਨਾਂ ਨੂੰ ਚੰਗਾ ਨਹੀਂ ਲੱਗਦਾ ਸੀ ਕਿ ਉਹ ਗਰੀਬ ਨੇ ਤੇ ਝੋਪੜੇ ਵਿੱਚ ਰਹਿੰਦੇ ਨੇ, ਤੇ ਉਹਨਾਂ ਨੂੰ ਆਪਣੇ ਮਤਰੇਏ ਜਵਾਕਾਂ ਤੋਂ ਵੀ ਨਫ਼ਰਤ ਸੀ। ਸਿਆਲਾਂ ਦੀ ਇੱਕ ਰਾਤ ਸੌਣ ਤੋਂ ਪਹਿਲਾਂ ਹੈਂਸਲ ਤੇ ਗ੍ਰੇਟਲ ਨੂੰ ਕੁਝ ਸੁਣਾਈ ਦਿੱਤਾ। ਉਹਨਾਂ ਦੀ ਨਵੀਂ ਮਾਂ ਉਹਨਾਂ ਦੇ ਬਾਪੂ ਨੂੰ ਕੁਝ ਬੋਲ ਰਹੀ ਸੀ। ਸਿਆਲਾਂ ਵਿੱਚ ਗੁਜ਼ਾਰਾ ਕਿਵੇਂ ਕਰਾਂਗੇ? ਖਾਣ ਦਾ ਸਮਾਨ ਘੱਟ ਪੈ ਜਾਊਗਾ। ਇਹਨਾਂ ਜਵਾਕਾਂ ਨੂੰ ਭਜਾਓ, ਵਰਨਾ ਅਸੀਂ ਸਾਰੇ ਮਰ ਜਾਵਾਂਗੇ। ਉਹਨਾਂ ਦੇ ਬਾਪੂ ਨੇ ਆਵਾਜ਼ ਚੁੱਕੀ, ਤੂੰ ਜਮਾਂ ਵੀ ਬਹਿਸ ਨਾ ਕਰ। ਕੱਲ੍ਹ ਇਹਨਾਂ ਨੂੰ ਕਿਤੇ ਦੂਰ ਲਿਜਾ ਕੇ ਛੱਡ ਦਵਾਂਗੇ। ਇਹ ਸੁਣ ਕੇ ਗ੍ਰੇਟਲ ਰੋਣ ਲੱਗ ਪਈ। ਹੈਂਸਲ ਨੇ ਉਹਨੂੰ ਚੁੱਪ ਕਰਾਇਆ।
ਤੂੰ ਫਿਕਰ ਨਾ ਕਰ ਗ੍ਰੇਟਲ, ਅਸੀਂ ਘਰ ਦਾ ਰਸਤਾ ਲੱਭ ਲਾਂਗੇ।
ਉਸ ਰਾਤ ਹੈਂਸਲ ਬਾਹਰ ਜਾ ਕੇ ਬਹੁਤ ਸਾਰੇ ਨਿੱਕੇ ਨਿੱਕੇ ਰੋੜੇ ਖਿੱਸੇ ਵਿੱਚ ਭਰ ਲਿਆਇਆ। ਅਗਲੀ ਸਵੇਰ ਉਹ ਸਾਰੇ ਘਰ ਤੋਂ ਦੂਰ ਜਾਣ ਲੱਗੇ। ਉਹਨਾਂ ਦੇ ਪਿਓ ਨੇ ਦੱਸਿਆ ਕਿ ਉਹ ਪਿਕਨਿਕ ਤੇ ਜਾ ਰਹੇ ਨੇ। ਤੁਰਦੇ ਤੁਰਦੇ ਹੌਲੀ ਜਿਹੇ ਹੈਂਸਲ ਰੋੜੇ ਡੇਗ ਡੇਗ ਕੇ ਨਿਸ਼ਾਨੀ ਬਣਾ ਰਿਹਾ ਸੀ। ਸ਼ਾਮ ਹੁੰਦੇ ਹੁੰਦੇ ਪਿਓ ਤੇ ਮਾਂ ਨਿਕਲ ਗਏ, ਇਹ ਕਹਿ ਕੇ ਕਿ ਉਹ ਹੁਣੇ ਆ ਜਾਣਗੇ, ਪਰ ਉਹ ਕਦੀ ਨਹੀਂ ਮੁੜੇ। ਰਾਤ ਪੈਂਦੇ ਹੀ ਜੰਗਲੀ ਜਾਨਵਰਾਂ ਦੀ ਆਵਾਜ਼ ਚਾਰ ਚੁਫੇਰੇ ਗੁੰਜਣ ਲੱਗ ਪਈ। ਇਹ ਸਭ ਸੁਣ ਸੁਣ ਕੇ ਹੈਂਸਲ ਤੇ ਗ੍ਰੇਟਲ ਉੱਥੇ ਅੱਗ ਕੋਲ ਹੀ ਬਹਿ ਗਏ, ਜਦੋਂ ਤੱਕ ਚੰਨ ਉੱਪਰ ਨਹੀਂ ਆਇਆ। ਹੁਣ ਉਹ ਆਪਣੇ ਸੁੱਟੇ ਹੋਏ ਰੋੜਿਆਂ ਨੂੰ ਭਾਲ ਭਾਲ ਕੇ ਘਰ ਵੱਲ ਤੁਰ ਪਏ। ਚੰਗਾ ਕੀਤਾ ਹੈਂਸਲ, ਤੂੰ ਕਿੰਨਾ ਸਿਆਣਾ ਹੈ। ਜਦੋਂ ਦੋਨੋਂ ਘਰ ਪਹੁੰਚੇ, ਬਾਪੂ ਜੀ ਹੈਰਾਨ ਰਹਿ ਗਏ, ਪਰ ਖੁਸ਼ ਵੀ ਹੋਏ, ਤੇ ਮਾਂ ਵੀ ਐਦਾਂ ਵਿਖਾ ਰਹੀ ਸੀ ਜਿਵੇਂ ਉਹ ਵੀ ਖੁਸ਼ ਹੋਵੇ।
ਤਿੰਨ ਦਿਨ ਬਾਅਦ ਉਹਨਾਂ ਦੀ ਮਾਂ ਨੇ ਫੇਰ ਉਹਨਾਂ ਨੂੰ ਮਗਰੋਂ ਲਾਉਣ ਦੀ ਕੋਸ਼ਿਸ਼ ਕੀਤੀ। ਇਸ ਵਾਰੀ ਉਹਨਾਂ ਨੇ ਰਾਤ ਨੂੰ ਦੋਨਾਂ ਦੇ ਬੂਹੇ ਬੰਦ ਕਰ ਦਿੱਤੇ ਤਾਂ ਕਿ hansel ਦੁਬਾਰਾ ਰੋੜੇ ਚੁੱਕਣ ਨਾ ਜਾ ਸਕੇ। ਪਰ hansel ਸੀ ਸਿਆਣਾ। ਇਸ ਵਾਰੀ ਜਾਂਦੇ ਹੋਏ ਉਹਨੇ ਬ੍ਰੈਡ ਦੇ ਟੋਟੇ ਆਪਣੇ ਖਿੱਸੇ ਵਿੱਚ ਰੱਖ ਲਏ ਤੇ ਉਹਨਾਂ ਦੇ ਨਿਸ਼ਾਨ ਬਣਾਉਂਦਾ ਗਿਆ। ਦੁਪਹਿਰ ਨੂੰ ਬਹਾਨੇ ਨਾਲ ਮਾਂ-ਪਿਓ ਨਿਕਲ ਗਏ, ਫੇਰ ਦੋਨਾਂ ਨੂੰ ਛੱਡ ਕੇ। ਉਹਨਾਂ ਦੇ ਆਉਣ ਦੀ ਆਸ ਜਦੋਂ ਮੁੱਕ ਗਈ, hansel ਤੇ gretel ਸੂਰਜ ਡੁੱਬਣ ਤੋਂ ਪਹਿਲਾਂ ਤੁਰ ਪਏ। ਪਰ ਇਸ ਵਾਰੀ ਉਹਨਾਂ ਨੂੰ ਬ੍ਰੈਡ ਦੇ ਨਿਸ਼ਾਨ ਨਹੀਂ ਮਿਲੇ, ਕਿਉਂਕਿ ਸਾਰੀ ਬ੍ਰੈਡ ਤਾਂ ਚਿੜੀਆਂ ਚੁੱਕ ਗਈਆਂ ਸੀ। gretel ਰੋ ਰਹੀ ਸੀ ਤੇ hansel ਵੀ ਲਾਚਾਰ ਸੀ। ਇਸ ਵਾਰੀ ਇਹ ਦੋਨੋਂ ਗੁੰਮ ਗਏ, ਨਾ ਖਾਣਾ ਨਾ ਪੀਣਾ ਤੇ ਜਾਨ ਨੂੰ ਮੁਸੀਬਤ ਵੱਖਰੀ। ਉਹ ਤਿੰਨ ਦਿਨ ਐਦਾਂ ਹੀ ਘੁੰਮਦੇ ਰਹੇ। ਤੀਜੇ ਦਿਨ ਉਹਨਾਂ ਨੂੰ ਇੱਕ ਬਹੁਤ ਚਿੱਟੀ ਚਿੜੀ ਦਿਸੀ। ਉਹਨੇ ਇਹਨਾਂ ਨੂੰ ਗਾ ਕੇ ਸੁਣਾਇਆ। ਉਹ ਉਸ ਘੜੀ ਆਪਣੀ ਭੁੱਖ ਭੁੱਲ ਕੇ ਉਸ ਚਿੜੀ ਦੇ ਮਗਰ ਮਗਰ ਗਏ ਤੇ ਪਿੱਛਾ ਕਰਦੇ ਹੋਏ ਪਹੁੰਚੇ ਇੱਕ ਅਜੀਬ ਜਿਹੇ ਘਰ ਦੇ ਬਾਹਰ। ਇਸ ਘਰ ਦੀ ਕੰਧ ਬ੍ਰੈਡ ਦੀ ਸੀ, ਛੱਤ ਕੇਕ ਦੀ ਤੇ ਬਾਰੀਆਂ ਬਣੀਆਂ ਸੀ ਟੋਫੀਆਂ ਦੀਆਂ ਤੇ ਹਰ ਪਾਸੇ ਕਰੀਮ ਹੀ ਕਰੀਮ। hansel ਤੇ gretel ਖੁਸ਼ੀ ਦੇ ਮਾਰੇ ਕਮਲੇ ਹੋ ਗਏ। ਉਹ ਆਪਣੀ ਸਾਰੀ ਥਕਾਨ ਭੁੱਲ ਕੇ ਉਸ ਘਰ ਵੱਲ ਗਏ। ਜਿਵੇਂ ਇਹ ਕੁਝ ਖਾਣ ਲਈ ਗਏ, ਅੰਦਰੋਂ ਇੱਕ ਆਵਾਜ਼ ਆਈ, ਓਏ, ਕੌਣ ਕੱਟ ਰਿਹਾ ਹੈ ਮੇਰੇ ਘਰ ਨੂੰ? ਉਹਨਾਂ ਨੂੰ ਬੂਹੇ ਉੱਤੇ ਇੱਕ ਬਹੁਤ ਪਿਆਰੀ ਜਿਹੀ ਦਾਦੀ ਮਾਂ ਦਿਖੀ। ਉਹਨਾਂ ਨੇ ਉਹਨੂੰ ਜੋ ਵੀ ਵਾਪਰਿਆ ਸੀ ਦੱਸਿਆ ਤਾਂ ਉਹਨੇ ਦੋਨਾਂ ਨੂੰ ਅੰਦਰ ਬੁਲਾ ਲਿਆ। ਘਰ ਦਾ ਬਾਹਰ ਤੇ ਅੰਦਰ ਬਿਲਕੁਲ ਵੱਖਰਾ ਸੀ। ਅੰਦਰ ਹਨੇਰਾ ਸੀ ਤੇ ਕੁਝ ਵੀ ਚੰਗਾ ਨਹੀਂ ਲੱਗ ਰਿਹਾ ਸੀ। ਪਰ ਭੁੱਖ ਦੇ ਸਤਾਏ ਉਹਨਾਂ ਦੋਨਾਂ ਨੇ ਜ਼ਿਆਦਾ ਸੋਚਿਆ ਨਹੀਂ। ਉਸ ਜਨਾਨੀ ਨੇ ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਖਿਲਾਈਆਂ, ਐਦਾਂ ਦੀਆਂ ਵੀ ਜੋ ਪਹਿਲਾਂ ਕਦੀ ਨਹੀਂ ਖਾਧੀਆਂ ਸੀ, ਤੇ ਰਾਤ ਨੂੰ ਜਿਹਦੇ ਉੱਤੇ ਸੁੱਤੇ ਉਹ ਬਿਸਤਰਾ ਵੀ ਇੰਨਾ ਨਰਮ। ਸਵੇਰੇ ਉੱਠੇ ਤਾਂ ਦੇਖਿਆ ਉਹ ਜਨਾਨੀ ਕਿੱਥੇ ਵੀ ਨਹੀਂ ਸੀ। ਉਹਨੂੰ ਲੱਭਣ ਲੱਗੇ ਦੋਨੋਂ।
ਉੱਥੇ ਹੀ ਉਹਨਾਂ ਨੂੰ ਇੱਕ ਨਿੱਕਾ ਜਿਹਾ ਬੂਹਾ ਦਿਸਿਆ। ਅੰਦਰੋਂ ਗਏ ਤਾਂ ਸੰਦੂਕ ਭਰ ਕੇ ਖਜ਼ਾਨਾ ਪਿਆ ਸੀ। ਦੋਨੋਂ ਹੈਰਾਨ ਹੋ ਗਏ। ਹੈਂਸਲ ਹੋਰ ਕੋਲੋਂ ਦੇਖਣਾ ਚਾਹੁੰਦਾ ਸੀ, ਤਾਈਓ ਉਹਦੀ ਆਵਾਜ਼ ਫੇਰ ਆਈ,
ਕਿਉਂ ਜੀ, ਕੀ ਕਰ ਰਹੇ ਹੋ?
ਦੋਨੋਂ ਮੁੜੇ ਤਾਂ ਉਹ ਚੁੜੈਲ ਜਮੇ ਹੀ ਸਾਹਮਣੇ ਖੜੀ ਸੀ। ਪਤਾ ਲੱਗਿਆ ਕਿ ਉਹ ਜਨਾਨੀ ਚੁੜੈਲ ਸੀ, ਜਿਹੜੀ ਇਹ ਜਵਾਕਾਂ ਨੂੰ ਆਪਣੇ ਤਹਿਖਾਨੇ ਵਿੱਚ ਲਿਜਾਣ ਲਈ ਲਲਚਾ ਰਹੀ ਸੀ। ਉਹਨਾਂ ਨੇ ਭੱਜਣਾ ਚਾਹਿਆ, ਪਰ ਬੂਹਾ ਬੰਦ ਸੀ। ਚੁੜੈਲ ਨੇ ਹੈਂਸਲ ਨੂੰ ਵਾਲਾਂ ਤੋਂ ਫੜਿਆ ਤੇ ਇੱਕ ਪਿੰਜਰੇ ਵਿੱਚ ਸੁੱਟ ਦਿੱਤਾ। ਚੁੜੈਲ ਗ੍ਰੇਟਲ ਨੂੰ ਰਸੋਈ ਵਿੱਚ ਲੈ ਕੇ ਗਈ।
ਤੇਰਾ ਭਰਾ ਬਹੁਤ ਕਮਜ਼ੋਰ ਹੈ, ਉਹਨੂੰ ਮੋਟਾ ਕਰਨ ਵਾਸਤੇ ਖਾਣਾ ਬਣਾ। ਮੋਟਾ ਤਾਜ਼ਾ ਹੋਵੇਗਾ ਤਾਂ ਮੈਨੂੰ ਉਹਨੂੰ ਖਾਣ ਦਾ ਸਵਾਦ ਆਏਗਾ। ਪਰ ਤੂੰ ਕੁਛ ਨਾ ਖਾਈਂ, ਸਿਰਫ ਉਹ ਹੀ ਖਾਵੇਗਾ।
ਗ੍ਰੇਟਲ ਨੂੰ ਉਹਦੀ ਗੱਲ ਮੰਨਣੀ ਪਈ। ਹੈਂਸਲ ਸੀ ਤਾਂ ਸਿਆਣਾ, ਉਹਨੇ ਜੁਗਤ ਲਗਾਈ ਚੁੜੈਲ ਨੂੰ ਉੱਲੂ ਬਣਾਉਣ ਵਾਸਤੇ। ਹਰ ਰਾਤ ਜਦੋਂ ਚੁੜੈਲ ਸੋ ਜਾਂਦੀ ਸੀ, ਉਹ ਪਿੰਜਰੇ ਦੇ ਥੱਲੇ ਇੱਕ ਟੋਇਆ ਪੁੱਟਦਾ ਸੀ। ਚੁੜੈਲ ਰੋਜ਼ ਸਵੇਰੇ ਦੇਖਦੀ ਸੀ ਕਿ ਹੈਂਸਲ ਮੋਟਾ ਹੋਇਆ ਕਿ ਨਹੀਂ। ਹੈਂਸਲ ਕੁਝ ਵੀ ਖਾਂਦਾ ਨਹੀਂ ਸੀ, ਸਗੋਂ ਸਾਰਾ ਖਾਣਾ ਟੋਏ ਵਿੱਚ ਸੁੱਟ ਰਿਹਾ ਸੀ। ਦੂਜੇ ਪਾਸੇ ਚੁੜੈਲ ਗ੍ਰੇਟਲ ਨੂੰ ਹੋਰ ਖਾਣਾ ਬਣਾਉਣ ਲਈ ਕਹਿ ਰਹੀ ਸੀ। ਕਈ ਦਿਨਾਂ ਤੱਕ ਏਦਾਂ ਹੀ ਚੱਲਦਾ ਰਿਹਾ।
ਮੋਟਾ ਹੋਵੇ ਚਾਹੇ ਪਤਲਾ ਹੋਵੇ, ਅੱਜ ਤਾਂ ਮੈਂ ਹੈਂਸਲ ਪਾਈ ਬਣਾਉਂਗੀ ਹੀ।
ਉਹਨੇ ਗ੍ਰੇਟਲ ਨੂੰ ਕਿਹਾ,
ਓਵਨ ਵਿੱਚ ਦੇਖ, ਆਟਾ ਮਾੜਾ ਜਿਹਾ ਪੱਕਿਆ ਕਿ ਨਹੀਂ।
ਉਹ ਡਰੀ ਹੋਈ ਤਾਂ ਸੀ, ਪਰ ਗ੍ਰੇਟਲ ਆਪਣੇ ਭਰਾ ਵਰਗੀ ਸਿਆਣੀ ਵੀ ਸੀ। ਉਹ ਸਮਝ ਗਈ ਕਿ ਚੁੜੈਲ ਉਹਨੂੰ ਓਵਨ ਵਿੱਚ ਧੱਕਾ ਦੇਣ ਦੀ ਸੋਚ ਰਹੀ ਸੀ। ਮੇਰਾ ਸਿਰ ਅੰਦਰ ਨਹੀਂ ਜਾ ਰਿਹਾ, ਆਟਾ ਦਿਖ ਨਹੀਂ ਰਿਹਾ, ਗ੍ਰੇਟਲ ਬੋਲੀ। ਚੁੜੈਲ ਨੇ ਆਪੇ ਆਪਣਾ ਸਿਰ ਅੰਦਰ ਕੀਤਾ। ਮੌਕੇ ਤੇ ਗ੍ਰੇਟਲ ਨੇ ਸਾਰਾ ਜ਼ੋਰ ਲਾ ਕੇ ਚੁੜੈਲ ਨੂੰ ਅੰਦਰ ਸੁੱਟ ਦਿੱਤਾ ਤੇ ਉਹਦਾ ਬੂਹਾ ਬੰਦ ਕਰ ਦਿੱਤਾ।
gretel ਨੂੰ ਪਤਾ ਸੀ ਚਾਬੀ ਕਿੱਥੇ ਰੱਖੀ ਹੈ। ਉਹ ਛੇਤੀ ਛੇਤੀ ਗਈ ਤੇ hansel ਨੂੰ ਕੱਢਿਆ। ਓਵਨ ਵਿੱਚੋਂ ਅੱਗ ਨਿਕਲ ਕੇ ਸਾਰੇ ਘਰ ਵਿੱਚ ਭਰ ਗਈ ਸੀ। ਉਹ ਦੋਵੇਂ ਹੀ ਉੱਥੋਂ ਨਿਕਲ ਕੇ ਜੰਗਲ ਵੱਲ ਭੱਜੇ, ਪਰ ਕਿੱਥੇ ਜਾਈਏ ਇਹ ਉਹਨਾਂ ਨੂੰ ਵੀ ਨਹੀਂ ਪਤਾ ਸੀ। ਕੁਝ ਦੇਰ ਬਾਅਦ ਉਹਨਾਂ ਨੂੰ ਇੱਕ ਦਰਿਆ ਮਿਲਿਆ। ਇੱਕ ਬੜੀ ਜਿਹੀ ਬੱਤਖ ਨੇ ਉਹਨਾਂ ਨੂੰ ਉਹ ਦਰਿਆ ਪਾਰ ਕਰਾਇਆ। ਉਹਨਾਂ ਨੇ ਆਸੇ-ਪਾਸੇ ਦੇਖਿਆ ਤਾਂ ਉਹਨਾਂ ਨੂੰ ਪਤਾ ਲੱਗਿਆ ਉਹ ਕਿੱਥੇ ਨੇ। ਉਹ ਭੱਜੇ-ਭੱਜੇ ਘਰ ਪਹੁੰਚੇ। ਜਵਾਕਾਂ ਨੂੰ ਦੇਖ ਪਿਓ ਬਹੁਤ ਖੁਸ਼ ਹੋਇਆ। ਰੋਂਦੇ-ਰੋਂਦੇ ਪਿਓ ਨੇ ਉਹਨਾਂ ਨੂੰ ਦੱਸਿਆ ਕਿ ਜੰਗਲ ਵਿੱਚ ਛੱਡ ਕੇ ਆਉਣ ਤੋਂ ਕੁਝ ਦਿਨਾਂ ਬਾਅਦ ਹੀ ਉਹਨਾਂ ਦੀ ਮਾਂ ਆਪਣੇ ਪੇਕੇ ਚਲੀ ਗਈ ਤੇ ਉਹਨੇ ਉਹਨਾਂ ਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਲੱਭੇ ਹੀ ਨਹੀਂ। ਦੋਨੋਂ ਜਵਾਕ ਆਪਣੇ ਪਿਓ ਨੂੰ ਇੰਨਾ ਪਿਆਰ ਕਰਦੇ ਸੀ ਕਿ ਉਹਨਾਂ ਨੇ ਸਭ ਕੁਝ ਭੁਲਾ ਦਿੱਤਾ। ਪਰ ਉਹ ਆਪਣੇ ਪਿਓ ਲਈ ਇੱਕ ਸਰਪ੍ਰਾਈਜ਼ ਲੈ ਕੇ ਆਏ ਸੀ। ਉਹਨਾਂ ਨੇ ਆਪਣੇ ਖਿੱਸੇ ਵਿੱਚੋਂ ਢੇਰ ਸਾਰੇ ਹੀਰੇ ਮੋਤੀ ਕੱਢੇ, ਜਿਹੜੇ ਉਹਨੂੰ ਚੁੜੇਲ ਦੇ ਘਰ ਵਿੱਚ ਮਿਲੇ ਸੀ। ਪਿਓ ਇਹ ਵੇਖ ਕੇ ਹੈਰਾਨ ਹੋ ਗਿਆ। ਉਹਨਾਂ ਦੇ ਪਰਿਵਾਰ ਨੂੰ ਫੇਰ ਕਦੀ ਕੋਈ ਤਕਲੀਫ ਨਹੀਂ ਹੋਈ ਤੇ ਉਹ ਖੁਸ਼ੀ-ਖੁਸ਼ੀ ਰਹਿਣ ਲੱਗੇ।